ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਨੂੰ ਸਨਮੁਖ ਰੱਖਦੇ ਆਪਾਂ ਇਹ ਕਹਿੰਦੇ ਵੀ ਸਾਦਾ ਲੰਗਰ ਜੋ ਹੋਵੇ ਜ਼ਿਆਦਾ ਵਧੀਆ। ਆਂਦੇ ਸਾਰੇ ਮੱਥਾ ਟੇਕਣ ਜਾਣ, ਯਾਦ ਕਰੀਏ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਸਾਡੇ ਸਾਰਿਆਂ ਵਾਸਤੇ ਦਿੱਤੀਆਂ ਨੇ।
ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਸ਼ਹਿਰ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਾਨੂੰ ਸ਼ਕਤੀ ਦੇਣ, ਅਸੀਂ ਐਵੇਂ ਇਹ ਲੰਗਰ ਲਵਾਉਂਦੇ ਰਹੀਏ ਸਾਰੇ ਭਰਾ ਮਿਲ ਕੇ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਚਾਰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲੇ ਚੱਲਦੇ ਨੇ, ਜਿਹਦੇ ਸੰਬੰਧ ਵਿੱਚ ਥਾਂ ਥਾਂ ਲੰਗਰ ਲਗਾਏ ਜਾਂਦੇ। ਆਪਾਂ 7 ਫੇਸ ਮਾਰਕੀਟ ਮੋਹਾਲੀ ਖੜੇ ਹਾਂ, ਜਿੱਥੇ ਵੀ ਪ੍ਰੋਪਰਟੀ ਡੀਲਰ ਇਹਨਾਂ ਵੱਲੋਂ ਲੰਗਰ ਲਗਾਇਆ ਗਿਆ। ਵੀਰੇ, ਕੀ ਕਹਿਣਾ ਚਾਹੋਗੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ?
ਲਾਸਾਨੀ ਸ਼ਹਾਦਤ ਹੈ ਚਾਰ ਸਾਹਿਬਜ਼ਾਦਿਆਂ ਦੀ ਤੇ ਆਪਣੇ ਸ਼ਹੀਦਾਂ ਦੀ। ਸੋ ਸ਼ਹੀਦੀ ਦਿਹਾੜੇ ਨੂੰ ਸਨਮੁਖ ਰੱਖਦੇ ਹੋਏ ਸਾਰੇ ਭਰਾਵਾਂ ਦਾ ਉਪਰਾਲਾ ਹੈ, ਪ੍ਰਮਾਤਮਾ ਨੇ ਮਿਹਰ ਕੀਤੀ ਹੈ, ਵਾਹਿਗੁਰੂ ਦੀ ਮਿਹਰ ਹੈ ਸਾਰਿਆਂ ਦੇ ਉੱਤੇ ਕਿ ਅਸੀਂ ਸਾਰੇ ਭਰਾ ਇਕੱਠੇ ਹੋ ਕੇ 7 ਫੇਸ ਮੇਨ ਮਾਰਕੀਟ ਦੇ ਵਿੱਚ ਅਸੀਂ ਲੰਗਰ ਸਟਾਰਟ ਕੀਤਾ ਹੈ। ਸੋ ਮਿਕਸ ਵੈਜ ਦੀ ਸਬਜ਼ੀ ਤੇ ਨਾਲ ਪ੍ਰਸ਼ਾਦੇ ਜੋ ਲੰਗਰ ਦੇ ਵਿੱਚ ਬਣਾਏ ਗਏ ਨੇ। ਸੋ ਸਾਰਿਆਂ ਦਾ ਉਪਰਾਲਾ ਹੈ, ਸਾਰੇ ਭਰਾਵਾਂ ਦੇ, ਸਾਰੇ ਇਕੱਠੇ ਹੋ ਕੇ ਕਰ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ।
ਜੀ, ਤੁਹਾਡਾ ਕੀ ਇਹਦੇ ਨਾਲ ਸਹਿਮਤ ਹੋ ਤੁਸੀਂ ਕਿ ਹਰ ਵਾਰ ਇਹੀ ਕਿਹਾ ਜਾਂਦਾ ਕਿ ਸਾਦੇ ਲੰਗਰ ਲਗਾਏ ਜਾਣੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਲੈ ਕੇ?
ਹਾਂਜੀ ਹਾਂਜੀ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਨੂੰ ਸਨਮੁਖ ਰੱਖਦੇ ਆਪਾਂ ਇਹ ਕਹਿੰਦੇ ਵੀ ਸਾਦਾ ਲੰਗਰ ਜੋ ਹੋਵੇ ਜ਼ਿਆਦਾ ਵਧੀਆ।
ਜਿਹੜੀ ਸੰਗਤ ਉੱਥੇ ਜਾ ਰਹੀ ਹੈ, ਕਿਉਂਕਿ ਵੀਰ ਜੀ ਹੁਣ ਜਿਹੜਾ ਹੁਣ ਦਾ ਮਾਹੌਲ ਹੈ, ਦੇਖਿਆ ਜਾ ਰਿਹਾ ਕਿ ਲੋਕਾਂ ਵਾਸਤੇ ਨਾ ਇਹ ਮੇਲਾ ਜਿਹਾ ਬਣ ਕੇ ਰਹਿ ਗਿਆ, ਸ਼ਹਾਦਤ ਨੂੰ ਘੱਟ ਸਮਰਪਿਤ ਲੋਕ, ਸ਼ਰਧਾ ਭਾਵਨਾ ਵਾਲੇ ਬਹੁਤ ਘੱਟ ਲੋਕ ਰਹਿ ਗਏ ਨੇ। ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ, ਐਸੀ ਗੱਲ ਨਹੀਂ ਹੈਗੀ। ਸ਼ਰਧਾ ਭਾਵਨਾ ਅੱਜ ਵੀ ਬਹੁਤ ਹੈ ਆਪਣੇ ਵੀਰਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਵੀ ਕਹਿ ਲਓ, ਸਾਰਿਆਂ ਦੇ ਵਿੱਚ ਹੀ ਹੈ, ਇਕੱਲੇ ਪੰਜਾਬੀ ਨਹੀਂ ਹੈ, ਸਾਰੀ ਕਮਿਊਨਿਟੀ ਦੇ ਵਿੱਚ ਸ਼ਹੀਦਾਂ ਨੂੰ ਲੈ ਕੇ ਬਹੁਤ ਸ਼ਰਧਾ ਭਾਵਨਾ ਹੈ, ਸਾਰੇ ਹੀ ਮੰਨਦੇ ਨੇ। ਸ਼ਹਾਦਤ ਦੇ ਦਿਨ ਨੇ, ਦੇਖੋ ਪ੍ਰਮਾਤਮਾ ਮੌਸਮ ਵੀ ਉਸੇ ਹਿਸਾਬ ਦਾ ਹੈ ਤੇ ਅਸੀਂ ਸਾਰੇ ਜਣੇ ਰਲ ਕੇ ਅਸੀਂ ਇਹ ਕਹਿੰਦੇ ਆ ਵੀ ਸਾਰੇ ਆਪਾਂ ਉਪਰਾਲਾ ਕਰੀਏ ਕਿ ਸਰਹੰਦ 'ਚ ਸਾਰੇ ਮੱਥਾ ਟੇਕਣ ਜਾਣ, ਯਾਦ ਕਰੀਏ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਸਾਡੇ ਸਾਰਿਆਂ ਵਾਸਤੇ ਦਿੱਤੀਆਂ ਨੇ। ਸੋ ਐਸੀ ਗੱਲ ਨਹੀਂ, ਸਾਰਿਆਂ ਦੇ ਵਿੱਚ ਸ਼ਰਧਾ ਭਾਵਨਾ ਬਹੁਤ ਹੈ ਸੰਗਤ ਦੇ ਵਿੱਚ। ਹਾਂ, ਕੋਈ ਇੱਕ ਅੱਧਾ ਵਿਰਲਾ ਕੋਈ ਹੁੰਦਾ, ਚਲੋ ਉਹਨੂੰ ਆਪਾਂ ਨਹੀਂ ਕਹਿੰਦੇ, ਪਰ ਤਕਰੀਬਨ ਦੇਖਿਆ ਜਾਏ ਤਾਂ ਸਾਰਿਆਂ ਦੇ ਵਿੱਚ ਬਹੁਤ ਸ਼ਰਧਾ ਭਾਵਨਾ ਉਪਰਾਲਾ ਹੈਗਾ ਸ਼ਹੀਦੀ ਦੇ ਦਿਹਾੜੇ ਨੂੰ ਦੇਖਦੇ ਹੋਏ। ਸੋ ਸਾਡੇ ਵਿੱਚ ਸਾਡੇ 7 ਫੇਜ਼ ਦੇ ਐਮਸੀ ਵੀ ਹਾਜ਼ਰ ਨੇ। ਸੋ ਸਾਰੇ ਜਣੇ ਰਲ ਮਿਲ ਕੇ ਅਸੀਂ ਕਰ ਰਹੇ ਹਾਂ, ਕੋਈ ਐਸੀ ਗੱਲ ਨਹੀਂ।
ਲੱਗਦਾ ਵੀ ਜਿਸ ਤਰ੍ਹਾਂ ਹਰ ਸਾਲ ਇਹ ਕਿਹਾ ਜਾਂਦਾ ਕਿ ਨਸ਼ਿਆਂ ਦੀ ਪੂਰਨ ਤੌਰ ਤੇ ਪਾਬੰਦੀ ਲਾਈ ਜਾਂਦੀ ਹੈ, ਪਰ ਉਸ ਤੇ ਪੂਰੀ ਤਰ੍ਹਾਂ ਅਮਲ ਨਹੀਂ ਕੀਤਾ ਜਾਂਦਾ।
ਸਰ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਅਸੀਂ ਤਾਂ ਲੰਗਰ ਲਾਇਆ, ਦੇਖੋ ਬਾਬੇ ਦੀ ਕਿਰਪਾ ਆ, ਅਸੀਂ
ਸਰਕਾਰ ਨੂੰ ਹੀ ਕਿਹਾ ਜਾਵੇ, ਸਰਕਾਰ ਹੀ ਕਰ ਸਕਦੀ ਹੈ ਕੁਝ। ਅਸੀਂ ਤਾਂ ਨਾਲ ਖੜੇ ਹੋ ਸਕਦੇ ਹਾਂ ਜਿਹੜੇ ਗਲਤ ਕੰਮ ਕਰ ਰਹੇ ਨੇ। ਅਸੀਂ ਕਹਿੰਦੇ ਹਾਂ ਚਲੋ ਨਸ਼ਿਆਂ ਤੋਂ ਦੂਰ ਹੋ, ਜਿਹੜੀ ਅੱਜ ਦੀ ਜਿਹੜੀ ਪੀੜ੍ਹੀ ਹੈਗੀ ਹੈ। ਇਹ ਸਾਡੇ ਨਾਲ ਐਮਸੀ ਸਾਹਿਬ ਹੈਗੇ ਨੇ, ਮੈਡਮ ਹੈਗੇ ਨੇ।
ਸਾਡੇ 7 ਫੇਜ਼ ਦੇ ਐਮਸੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵੱਲੋਂ ਲੰਗਰ ਅੱਜ ਲਗਾਇਆ ਗਿਆ?
ਸਰ, ਇਹ ਲੰਗਰ ਸਾਡੇ ਵੱਲੋਂ ਲਗਾਇਆ ਗਿਆ, ਸੇਵਾ ਹੈ, ਸੇਵਾ ਦੀ ਸਾਨੂੰ ਇੱਕ ਸ਼ਕਤੀ ਦੇਵੇ ਰੱਬ ਕਿ ਜਿਹੜੇ ਸਾਨੂੰ ਆਪਣੇ ਚਰਨਾਂ 'ਚ ਜੋੜਿਆ ਉਹਨਾਂ ਨੇ। ਤੇ ਇਹ ਲੰਗਰ ਹਰ ਸਾਲ ਲਗਾਇਆ ਜਾਂਦਾ ਹੈ, ਸ਼ਹੀਦੀ ਦਿਨਾਂ ਦੇ ਵਿੱਚ ਲਗਾਇਆ ਜਾਂਦਾ, ਸ਼ਹੀਦੀ ਦਿਵਸ ਦੇ ਦਿਨਾਂ 'ਚ ਲਾਇਆ ਜਾਂਦਾ ਹੈ। ਔਰ ਸਾਨੂੰ ਇਹੀ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਸ਼ਹਿਰ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਾਨੂੰ ਸ਼ਕਤੀ ਦੇਣ, ਅਸੀਂ ਐਵੇਂ ਇਹ ਲੰਗਰ ਲਵਾਉਂਦੇ ਰਹੀਏ ਸਾਰੇ ਭਰਾ ਮਿਲ ਕੇ।
ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੀ ਸੰਗਤ ਜਾ ਰਹੀ ਹੈ ਉੱਥੇ?
ਸਰ, ਸੰਗਤ ਨੂੰ ਹੀ ਸੰਦੇਸ਼ ਦੇਣਾ ਚਾਹਾਂਗੇ ਕਿ ਵਾਹਿਗੁਰੂ ਦੇ ਨਾਲ ਜੁੜ ਕੇ ਰਹੀਏ ਔਰ ਉਹਨਾਂ ਦੇ ਆਪਾਂ ਜੋ ਸਾਨੂੰ ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਇਹ ਸਾਡੇ ਸਿੱਖ ਧਰਮ ਦੀ ਬਹੁਤ ਵੱਡੀ ਇੱਕ ਸ਼ਹਾਦਤ ਸੀਗੀ ਜਿਹੜੀ ਉਹਨਾਂ ਨੇ ਸਾਡੇ ਲਈ ਦਿੱਤੀ ਹੈ। ਅਸੀਂ ਉਹਨਾਂ ਦਾ ਰਿਣ ਨਹੀਂ ਉਤਾਰ ਸਕਦੇ, ਕੋਟੀ ਕੋਟੀ ਧੰਨਵਾਦ ਉਹਨਾਂ ਦਾ।
ਸਾਡੇ ਨਾਲ 7 ਫੇਜ਼ ਦੇ ਐਮਸੀ ਮੈਡਮ ਨਮਰਤਾ ਨੰਦ ਜੀ ਨੇ। ਮੈਡਮ, ਕੀ ਕਹਿਣਾ ਚਾਹੋਗੇ ਜੋ ਲੰਗਰ ਲਗਾਇਆ ਗਿਆ ਇਹਨਾਂ ਵੀਰਾਂ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਇਹਨਾਂ ਭਰਾਵਾਂ ਨੂੰ ਬਹੁਤ ਸ਼ਾਬਾਸ਼ ਦਿੰਦੀ ਆ। ਇਹ ਹਰ ਸਾਲ ਹੀ ਜੀ ਸ਼ਹੀਦੀ ਗੁਰਪੁਰਬ ਦੇ ਵਿੱਚ ਏਦਾਂ ਹੀ ਹਮੇਸ਼ਾ ਲੰਗਰ ਲਗਾਉਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਜਿਹਨਾਂ ਨੇ ਇੰਨੀ ਸ਼ਹਾਦਤ ਦੇ ਵਿੱਚ ਜਿਹੜਾ ਪਰਮਾਤਮਾ ਵੱਲ ਇੰਨਾ ਕੋਟੀ ਕੋਟੀ ਪ੍ਰਣਾਮ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪਿੱਛੇ, ਚਾਹੇ ਉਹ ਹਿੰਦੂ ਸੀ, ਚਾਹੇ ਸਿੱਖ ਸੀ, ਜੋ ਵੀ ਸੀ, ਉਹਨਾਂ ਨੇ ਕੋਈ ਧਰਮ ਦਾ ਕੋਈ ਲੈਣਾ ਦੇਣਾ ਨਹੀਂ ਹੈ। ਹਰ ਇਨਸਾਨ ਦੇ ਪਿੱਛੇ ਉਹਨਾਂ ਨੇ ਜਿਹੜਾ ਉਹਨਾਂ ਨੇ ਸਾਡੇ ਪਿੱਛੇ ਇੰਨੀ ਸ਼ਹਾਦਤ ਦਿੱਤੀ। ਮੈਂ ਉਹਨਾਂ ਦੇ ਚਰਨਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦੀ ਹਾਂ ਤੇ ਮੈਂ ਇਹ ਸੰਗਤ ਨੂੰ ਵੀ ਇਹ ਸੰਦੇਸ਼ ਦਿੰਦੀ ਹਾਂ ਕਿ ਆਪਾਂ ਸਾਰਿਆਂ ਨੂੰ ਫਤਿਹਗੜ੍ਹ ਸਾਹਿਬ ਜਾ ਕੇ ਬਾਬਾ ਜੀ ਦੇ ਉੱਤੇ ਆਸ਼ੀਰਵਾਦ ਲੈਣਾ ਚਾਹੀਦਾ ਹੈ ਤੇ ਨਾਲੇ ਆਪਾਂ ਨੂੰ ਇਦਾਂ ਸਾਰੀ ਸੰਗਤ ਦਾ ਏਦਾਂ ਹੀ ਜਿੱਦਾਂ ਉਹਨਾਂ ਨੇ ਲੰਗਰ ਲਗਾ ਕੇ ਉਹਨਾਂ ਦੀ ਸੇਵਾ ਕੀਤੀ, ਸਾਨੂੰ ਸਾਰਿਆਂ ਨੂੰ ਇਦਾਂ ਸੇਵਾ ਲੈਣੀ ਚਾਹੀਦੀ, ਖੁਦ ਆਪ ਜਾ ਕੇ ਅੱਗੇ ਵੱਧ ਚੜ੍ਹ ਕੇ ਇਹ ਸੇਵਾ ਲੈਣੀ ਚਾਹੀਦੀ ਹੈ। ਮੈਂ ਆਪਣੇ ਡੀਲਰ ਭਰਾਵਾਂ ਦਾ, ਚਰਨਜੀਤ ਸਿੰਘ ਜੀ, ਸਾਰਿਆਂ ਦੀ, ਸਾਰੇ ਭਰਾਵਾਂ ਦਾ ਤੇ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ ਏਦਾਂ ਹੀ ਚੜ੍ਹਦੀ ਕਲਾ ਕਰੇ ਦੇਵੇ ਤੇ ਨਾਲੇ ਏਦਾਂ ਹੀ ਲੰਗਰ ਲਗਾਉਂਦੇ ਰਹਿਣ।
ਸਾਡੇ ਨਾਲ ਦੋ ਫੇਜ਼ ਤੋਂ ਐਮਸੀ ਦਵਿੰਦਰ ਵਾਲੀਆ ਜੀ। ਮੈਡਮ, ਕੀ ਕਹਿਣਾ ਚਾਹੋਗੇ ਅੱਜ ਵੀਰਾਂ ਵੱਲੋਂ ਜੋ ਉਪਰਾਲਾ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਡੀਲਰ ਭਰਾਵਾਂ ਨੂੰ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਇਹ ਮੈਨੂੰ ਪਤਾ ਲੱਗਿਆ ਹਰ ਸਾਲ ਲੰਗਰ ਲਾਉਂਦੇ ਆ। ਇਹਨਾਂ ਦਾ ਲੰਗਰ ਐਵੇਂ ਚੱਲਦਾ ਰਹੇ। ਸਾਡੇ ਸ਼ਹੀਦਾਂ ਦਾ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਸਾਡੇ ਛੋਟੇ ਸਾਹਿਬਜ਼ਾਦਿਆਂ ਦਾ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਲੰਗਰ ਲਾਇਆ ਹੈ। ਸੋ ਇਹਨਾਂ ਦਾ ਵੀ ਧੰਨਵਾਦ ਹੈ ਜੀ ਤੇ ਸਾਡੇ ਗੁਰੂਆਂ ਦਾ ਤਾਂ ਲੱਖ ਕੋਟ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਪਹੁੰਚਾਇਆ। ਉਹਨਾਂ ਨੇ ਸ਼ਹਾਦਤ ਦਿੱਤੀ ਤਾਂ ਹੀ ਅਸੀਂ ਇੱਥੇ ਖੜੇ ਹੈਗੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਹ ਲੰਗਰ ਲਗਾਉਂਦੇ ਨੂੰ?
ਇਦਾਂ ਤਾਂ ਨਹੀਂ, ਪਰ ਕਾਫੀ ਟਾਈਮ ਹੋ ਗਿਆ, ਕਾਫੀ ਸਾਲਾਂ ਤੋਂ ਇਹ ਚੱਲ ਰਿਹਾ, ਹਰ ਸਾਲ ਲਗਾਉਂਦੇ ਆ ਸਾਰੇ ਇਕੱਠੇ ਹੋ ਕੇ।
ਆਫਿਸ ਤਾਂ ਇੱਥੇ ਹੋ ਗਏ ਸਾਨੂੰ 16 ਸਾਲ। ਲੰਗਰ ਅਸੀਂ ਕੁਝ ਐਸੋਸੀਏਸ਼ਨ ਵਿੱਚ ਪਹਿਲਾਂ ਲੱਗਦੇ ਸੀਗੇ।
16 ਸਾਲ ਹੋ ਗਏ ਬੈਠਿਆਂ ਨੂੰ।
ਮੇਨ ਗੱਲ ਹੈ ਕਿ ਇੱਥੇ ਬਾਬਾ ਜੀ ਦੇ ਚਰਨ ਪਏ ਨੇ, ਬਾਬਾ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਵੀ ਤੇ ਰਾਮ ਸਿੰਘ ਗੰਨੋ ਵਾਲਿਆਂ ਦੇ ਵੀ ਚਰਨ ਪਏ ਨੇ ਇੱਥੇ। ਤੇ ਇਸੇ ਕਰਕੇ ਇਹਦੇ ਬਿਲਕੁਲ ਬਿਲਕੁਲ, ਇਹਦੇ ਸਰਕਾਰ ਇਸੇ ਕਰਕੇ ਅਸੀਂ ਲੰਗਰ ਲਗਾਈਦਾ ਕਿ ਚਲੋ ਹਰੇਕ ਸਾਲ ਨਾਲ ਜੁੜੇ ਰਹੀਏ, ਸੰਗਤਾਂ ਨਾਲ ਜੁੜੇ ਰਹਿਣ।
ਅਸੀਂ ਆਪ ਇੱਥੇ ਦਰਸ਼ਨ ਕੀਤੇ ਹੰਸਾਲੀ ਵਾਲੇ ਬਾਬਾ ਜੀ। ਖੁਦ ਕੀਤੇ।
ਵੀਰ ਜੀ, ਬੜੀਆਂ ਸ਼ਹਾਦਤਾਂ ਤੋਂ ਬਾਅਦ ਇਹ ਸਿੱਖੀ ਸਰੂਪ ਮਿਲਿਆ, ਤੁਸੀਂ ਸਾਰੇ ਸਿੱਖੀ ਸਰੂਪ ਵਿੱਚੋਂ, ਪਰ ਜੋ ਸਾਡੇ ਸਿੱਖ ਨਾ ਈਸਾਈ ਧਰਮ ਚ ਕਨਵਰਟ ਹੋ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਅਸੀਂ ਤਾਂ ਇਹੀ ਕਹਾਂਗੇ ਕਿ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਧਰਮ ਦੇ ਵਿੱਚ ਰਹੋ ਔਰ ਬਾਕੀ ਸਾਰੇ ਧਰਮਾਂ ਦਾ ਮਾਣ ਹੈ, ਸਾਰੇ ਸਤਿਕਾਰ ਕਰਦੇ ਆਪਾਂ ਸਾਰੇ ਧਰਮਾਂ ਦਾ, ਪਰ ਜੋ ਆਪਣਾ ਧਰਮ ਹੈ ਉਹਦੇ ਪ੍ਰਤੀ ਸਾਰਿਆਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਜੋ ਸਿੱਖ ਨੇ, ਸਰਦਾਰ ਨੇ, ਉਹ ਸਿੱਖੀ ਸਰੂਪ ਦੇ ਵਿੱਚ ਰਹਿਣ। ਦੂਸਰਾ ਇਹ ਹੈ ਕਿ ਲੰਗਰ ਦੀ ਜਿਹੜੀ ਭਾਵਨਾ ਹੈ ਬਾਬਾ ਜੀ ਨੇ ਸ਼ੁਰੂ ਕੀਤੀ ਸੀ, ਗੁਰੂਆਂ ਨੇ ਸਾਡਿਆਂ ਨੇ, ਕਿ ਸਾਰੇ ਧਰਮ ਜਿਹੜੇ ਨੇ ਰਲ ਕੇ, ਕੋਈ ਇੱਥੇ ਕੋਈ ਧਰਮ ਅਲੱਗ-ਅਲੱਗ ਨਹੀਂ ਹੈਗੇ, ਸਾਰਾ ਇੱਕੋ ਹੀ ਧਰਮ ਹੈ।
ਇੱਕੋ ਹੀ ਪ੍ਰਮਾਤਮਾ ਦੇ ਆਪਾਂ ਬੱਚੇ ਆ। ਸੋ ਆਪਾਂ ਰਲ ਕੇ ਸਾਰੇ ਜਣੇ, ਲੰਗਰ ਦਾ ਇਹੀ ਮਤਲਬ ਹੈ ਕਿ ਸਾਰੇ, ਕੋਈ ਹਿੰਦੂ, ਮੁਸਲਿਮ, ਸਿੱਖ, ਈਸਾਈ ਕੁਛ ਨਹੀਂ ਹੈ, ਸਾਰੇ ਇਕੱਠੇ ਆ ਤੇ ਸਾਰੇ ਰਲ ਕੇ ਆਪਾਂ ਲੰਗਰ ਦੀ ਸੇਵਾ ਕਰੀਏ, ਇੱਕ ਜਗ੍ਹਾ ਦੇ ਉੱਤੇ ਇਕੱਠੇ ਹੋ ਕੇ ਆਪਾਂ ਬੈਠ ਕੇ ਲੰਗਰ ਛਕੀਏ, ਤਾਂ ਜੋ ਕੋਈ ਆਪਣੇ ਵਿੱਚ ਮਤਭੇਦ ਨਾ ਰਹੇ।
ਜਿਹੜੀ ਸੰਗਤ ਜਾ ਰਹੀ ਹੈ, ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਸਰ, ਇਹੀ ਅਪੀਲ ਕਰਾਂਗੇ ਕਿ ਸ਼ਰਧਾ ਭਾਵਨਾ ਰੱਖੋ, ਕੋਈ ਵੀ ਹੁੱਲੜਬਾਜੀ 'ਚ ਨਾ ਪਵੋ, ਨਸ਼ਿਆਂ ਤੋਂ ਦੂਰ ਰਹੋ, ਆਪਸ ਵਿੱਚ ਪ੍ਰੇਮ ਭਾਵਨਾ ਰੱਖੋ। ਜੋ ਸਾਡਾ ਪਹਿਲਾ ਪੰਜਾਬ ਸੀ, ਖਿੜਿਆ ਰਹਿੰਦਾ ਸੀਗਾ, ਹੱਸਦੇ ਖੇਡਦੇ ਰਹਿੰਦੇ ਸਾਰੇ ਜਣੇ, ਆਪਸ ਵਿੱਚ ਪ੍ਰੇਮ ਪਿਆਰ ਸੀਗਾ। ਸੋ ਉਹਨੂੰ ਆਪਾਂ ਬਰਕਰਾਰ ਰੱਖੀਏ, ਗੁਰੂਆਂ ਨੂੰ ਯਾਦ ਕਰੀਏ, ਸ਼ਹੀਦਾਂ ਨੂੰ ਯਾਦ ਕਰੀਏ, ਤਾਂ ਜੋ ਸਾਡਾ ਨਤਮਸਤਕ ਹੋਈਏ, ਝੁਕੀਏ ਉਹਨਾਂ ਦੇ ਅੱਗੇ ਜਿਨ੍ਹਾਂ ਨੇ ਸਾਨੂੰ ਇਹ ਸਮਾਂ ਦਿੱਤਾ। ਅੱਜ ਉਹਨਾਂ ਦੇ ਕਰਕੇ ਅਸੀਂ ਖੜੇ ਹਾਂ ਇੱਥੇ, ਨਹੀਂ ਤਾਂ ਧਰਤੀ ਕਦੀ ਉਲਟ ਪੁਲਟ ਹੋ ਜਾਂਦੀ। ਸੋ ਬਹੁਤ ਹੀ ਮੈਂ ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਸ ਵਿੱਚ ਪ੍ਰੇਮ ਭਾਵਨਾ ਪਿਆਰ ਰੱਖੋ ਔਰ ਸਾਰੇ ਧਰਮਾਂ ਦੇ ਜਿੰਨੇ ਜਿਹੜੇ ਵੀ ਧਰਮ ਦੇ ਵਿੱਚ ਹੈਗੇ ਹੋ, ਉਹਦਾ ਪੂਰਾ ਸਤਿਕਾਰ ਕਰੋ।
ਵੀਰ ਜੀ, ਕਹਿਣਾ ਚਾਹੋਗੇ ਕੁਝ ਜੋ ਸੰਗਤ ਜਾ ਰਹੀ ਹੈ, ਅਪੀਲ ਕੋਈ ਉਹਨਾਂ ਨੂੰ?
ਵੀ ਜੀ, ਗੁਰੂ ਨਾਨਕ ਦੀ ਧਰਤੀ ਹੈਗੀ ਹੈ ਤੇ ਉਹਨਾਂ ਨੇ ਲੰਗਰ ਸਟਾਰਟ ਕੀਤਾ ਹੈ ਤੇ ਉਹੀ ਆ ਪ੍ਰਥਾ ਚੱਲ ਰਹੀ ਹੈ ਕਿੰਨੇ ਸਾਲਾਂ ਤੋਂ, ਤੇ ਆਹ ਪ੍ਰਥਾ ਹਮੇਸ਼ਾ ਚੱਲਦੀ ਰਹੇਗੀ। ਤੇ ਇਹਦੇ ਵਿੱਚ ਸਾਰੇ ਆਪਣਾ ਆਉਣ, ਕੋਈ ਵੀ ਕਿਸੇ ਨੂੰ ਮਨਾਹੀ ਨਹੀਂ ਹੈ, ਉਹ ਚਾਹੇ ਗਰੀਬ ਹੋਵੇ ਚਾਹੇ ਅਮੀਰ ਹੋਵੇ, ਪੰਗਤ ਵਿੱਚ ਬਹਿ ਕੇ ਲੰਗਰ ਛਕਦੇ ਆ ਤੇ ਸਾਰੇ ਆਉਣ ਬਲਕਿ ਇੱਥੇ ਤਾਂ।
ਸੋ ਇਹ ਸੀ 7 ਫੇਜ਼ ਦੀ ਮਾਰਕੀਟ ਤੋਂ ਸਾਰੇ ਵੀਰ ਪ੍ਰੋਪਰਟੀ ਡੀਲਰਾਂ ਵੱਲੋਂ ਲੰਗਰ ਲਗਾਇਆ ਗਿਆ। ਸੋ ਜਿਨ੍ਹਾਂ ਦਾ ਕਹਿਣਾ ਕਿ ਜਿਹੜੀ ਵੀ ਸੰਗਤ ਜਾ ਰਹੀ ਹੈ ਉੱਥੇ, ਉਹ ਸ਼ਰਧਾ ਭਾਵਨਾ ਨਾਲ ਜਾਵੇ, ਕੋਈ ਹੁੱਲੜਬਾਜ਼ੀ ਨਾ ਕਰੇ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATESnews, Mohali.